ਜੈ ਸ਼੍ਰੀ ਰਾਮ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਪ੍ਰਦੀਪ ਸ਼ਰਮਾ ਜੀ ਦੇ ਨਿਵਾਸ ਤੇ ਇਕੱਠੇ ਹੋਏ ਹਾਂ ਬਜਰੰਗ ਦਲ ਹਿੰਦੁਸਤਾਨ ਸੰਗਠਨ ਵੱਲੋਂ। ਕੁਝ ਨਿਯੁਕਤੀਆਂ ਇੱਥੇ ਕੀਤੀਆਂ ਗਈਆਂ ਸਾਡੇ ਇੱਥੇ ਇਹਨਾਂ ਦੇ ਨਿਵਾਸ ਦੇ ਉੱਤੇ। ਪ੍ਰਦੀਪ ਸ਼ਰਮਾ ਜੀ ਨੂੰ ਇੱਥੇ ਬਜਰੰਗ ਦਲ ਹਿੰਦੁਸਤਾਨ ਦਾ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ ਗਿਆ ਔਰ ਪਿਆਰਾ ਸਿੰਘ ਜੀ ਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਇੱਥੇ ਨਿਯੁਕਤ ਕੀਤਾ ਗਿਆ। ਬਲਵਿੰਦਰ ਸਿੰਘ ਜੀ ਨੂੰ ਇੱਥੇ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਕੁਝ ਸਿਟੀ ਦੇ ਯੂਥ ਦੇ ਜਿਹੜੇ ਸਾਡੇ ਨਾਲ ਆਗੂ ਜੁੜੇ ਨੇ ਨਾਲ, ਉਹਨਾਂ ਨੂੰ ਸਿਟੀ ਦੇ ਵਾਈਸ ਪ੍ਰਧਾਨਗੀ ਦੀਆਂ ਅਸੀਂ ਨਿਯੁਕਤੀਆਂ ਦਿੱਤੀਆਂ। ਸਾਡਾ ਮੇਨ ਮਕਸਦ ਹੈ ਸਾਰੇ ਧਰਮਾਂ ਨੂੰ ਨਾਲ ਇੱਕ ਲੈ ਕੇ ਚੱਲਣਾ, ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਨੂੰ ਅੱਗੇ ਵਧਾਉਣਾ ਔਰ ਕਿਸੇ ਨੂੰ ਵੀ ਸਾਡੇ ਸੰਗਠਨ ਦੀ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪੈਂਦੀ ਹੈ, ਅਸੀਂ ਸਾਰਾ ਸੰਗਠਨ ਇਹ ਇੱਕਮਿਕ ਹੋ ਕੇ ਨਾਲ ਚੱਲਣ ਨੂੰ ਤਿਆਰ ਹੈ। ਜੀ, ਸਾਡਾ ਸੰਗਠਨ ਰਾਜਨੀਤੀ ਦਲ ਤੋਂ ਬਿਲਕੁਲ ਦੂਰ ਹੈ ਔਰ ਅਸੀਂ ਕਦੀ ਵੀ ਰਾਜਨੀਤੀ ਦਲ ਦੇ ਵਿੱਚ ਅਸੀਂ ਆਪਣਾ ਸਹਿਯੋਗ ਨਹੀਂ ਦਿੰਦੇ। ਦੇਖੋ, ਉਹ ਪਰਿਸਥਿਤੀਆਂ ਦੇ ਹਿਸਾਬ ਨਾਲ ਅਸੀਂ ਵਿਚਾਰ ਕਰਾਂਗੇ। ਅਗਰ ਸਾਡੇ ਰਾਸ਼ਟਰੀ ਪ੍ਰਧਾਨ ਜੀ ਦਾ ਨਿਰਦੇਸ਼ ਹੋਏਗਾ ਇਸ ਤਰ੍ਹਾਂ ਦੀ ਸਥਿਤੀ ਉੱਪਰ ਉਤਰਨਾ, ਉਹ ਜਿਸ ਤਰ੍ਹਾਂ ਦਾ ਸੰਗਠਨ ਦੇ ਸਾਡੇ ਪਦਾਧਿਕਾਰੀ ਨਿਰਦੇਸ਼ ਦੇਣਗੇ ਕਿ ਉਸ ਤਰ੍ਹਾਂ ਦੇ ਖਰੇ ਉਤਰਾਂਗੇ। ਬਜਰੰਗ ਦਲ ਦੀ ਨੀਤੀਆਂ, ਸੰਗਠਨ ਨੂੰ ਨਾਲ ਲੈ ਕੇ ਚੱਲਣਾ, ਧਾਰਮਿਕ ਗਤੀਵਿਧੀਆਂ ਨੂੰ ਅੱਗੇ ਲਿਆਉਣਾ ਔਰ ਧਰਮ ਦੇ ਖਿਲਾਫ ਕੋਈ ਵੀ ਆਵਾਜ਼ ਚੁੱਕਦਾ, ਉਹਨਾਂ ਦੇ ਖਿਲਾਫ ਖੜੇ ਹੋਣਾ।
ਸੋ ਇਹ ਨੈਸ਼ਨਲ ਲੈਵਲ ਤੇ ਬਜਰੰਗ ਦਲ ਆ ਕਿ ਸਟੇਟ ਲੈਵਲ ਤੇ?
ਨੈਸ਼ਨਲ ਲੈਵਲ ਤੇ ਜੀ, ਸਾਡਾ ਜੰਮੂ ਕਸ਼ਮੀਰ ਦੇ ਵਿੱਚ ਵੀ ਸੰਗਠਨ ਚੱਲ ਰਿਹਾ, ਹਿਮਾਚਲ ਪ੍ਰਦੇਸ਼ 'ਚ ਵੀ ਸਾਡਾ ਸੰਗਠਨ ਹੈ, ਯੂਪੀ, ਬਿਹਾਰ, ਮੱਧ ਪ੍ਰਦੇਸ਼ 'ਚ ਵੀ ਸਾਡਾ ਸੰਗਠਨ ਹੈ, ਪੂਰੇ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹੇ ਸਾਡੇ ਇਹੀ ਨਿਯੁਕਤੀ ਕੀਤੀ ਦੀ ਹੈ ਉਹਨਾਂ ਦੇ ਵਿੱਚ।
ਸੋ ਆਉਣ ਵਾਲੇ ਸਮੇਂ ਤੇ ਕੀ ਪਲਾਨ ਰਹਿਣਗੇ?
ਸਾਡਾ ਪਲਾਨ ਹੈ ਜੀ, ਸਾਡੇ ਬੜੇ ਵਧੀਆ ਸਾਥੀ ਨਾਲ ਜੁੜ ਰਹੇ ਨੇ ਔਰ ਮੈਨੂੰ ਆਸ਼ਾ ਹੈ ਪਿਆਰਾ ਸਿੰਘ ਜੀ ਔਰ ਪ੍ਰਦੀਪ ਸ਼ਰਮਾ ਜੀ, ਬਲਵਿੰਦਰ ਸਿੰਘ ਜੀ, ਦਿਆਲ ਸਿੰਘ ਜੀ ਨੇ ਹੋਣਾਂ ਦੇ ਉੱਤੇ ਔਰ ਗੁਰਦਾਸਪੁਰ ਦੇ ਵਿੱਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਣ ਵਾਲਾ ਹੈ। ਸਾਡੇ ਅੱਗੇ ਐਡਵੋਕੇਟ ਵੀ ਹਿਤੇਸ਼ ਸ਼ਰਮਾ ਜੀ ਬਹੁਤ ਇੱਥੇ ਕਾਰਜ ਕਰ ਰਹੇ ਨੇ, ਐਡਵੋਕੇਟ ਨੇ, ਗੁਰਦਾਸਪੁਰ ਕੋਰਟ 'ਚੋਂ ਪ੍ਰੈਕਟਿਸ ਕਰਦੇ ਨੇ ਔਰ ਜ਼ਿਲ੍ਹਾ ਪ੍ਰਧਾਨ ਜੀ ਦੀ, ਕਪਿਲ ਮੰਨਨ ਜੀ ਦੀ ਜ਼ਿਲ੍ਹਾ ਅਧਿਅਕਸ਼ਤਾ ਦੀ ਵਿੱਚ ਇਹ ਬੈਠਕ ਹੋਈ ਅੱਜ ਔਰ ਮੈਨੂੰ ਬੜਾ ਮਾਣ ਹੈ, ਬੜੇ ਵਧੀਆ ਸਾਥੀ ਅੱਜ ਮਿਲੇ ਸਾਨੂੰ ਸੰਗਠਨ ਦੇ ਵਿੱਚ।
ਜੈ ਸ਼੍ਰੀ ਰਾਮ। ਮੇਰਾ ਨਾਮ ਪ੍ਰਦੀਪ ਸ਼ਰਮਾ ਹੈ ਤੇ ਅੱਜ ਸਾਡੇ ਇੱਥੇ ਨਿਵਾਸ ਤੇ ਕੁਝ ਨਿਯੁਕਤੀਆਂ ਕੀਤੀਆਂ ਗਈਆਂ ਨੇ। ਸਾਡੇ ਆਪਣਾ ਪੰਜਾਬ ਪ੍ਰਧਾਨ ਤੇ ਕੁਝ ਉਹਨਾਂ ਦੇ ਨਾਲ ਆਏ ਅਹੁਦੇਦਾਰ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਗੁਜ਼ਾਰ ਕਰਦਾ। ਪਲੱਸ ਆਉਣ ਵਾਲੇ ਟਾਈਮ ਤੇ ਅਸੀਂ ਜਿਹੜੀ ਸਾਡੀ ਆਪਣਾ ਬਜਰੰਗ ਦਲ ਦੇ ਵਿੱਚ ਅਸੀਂ ਜਾ ਕੇ ਮਤਲਬ ਅੱਛੀ ਤਰ੍ਹਾਂ ਵਰਕ ਕਰਨਾ ਚਾਹੁੰਦੇ ਹਾਂ ਔਰ ਆਪਣੇ ਯੂਥ ਨੂੰ ਨਾਲ ਜੋੜ ਕੇ ਔਰ ਇਹ ਚਾਹੁੰਦੇ ਹਾਂ ਕਿ ਇਹ ਕੰਮ ਜਿਹੜਾ ਵਾ ਸਾਡਾ ਸਨਾਤਨ ਨੂੰ ਨਾਲ ਜੋੜ ਕੇ ਚੱਲੀਏ, ਕਿ ਜਿਹੜਾ ਕੋਈ ਸਨਾਤਨ ਦੇ ਵਿਰੋਧ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਾਰਜਕ੍ਰਮ ਹੁੰਦਾ ਤਾਂ ਅਸੀਂ ਉਹਦਾ ਵਿਰੋਧ ਕਰੀਏ ਖੁੱਲ੍ਹ ਕੇ ਤੇ ਆਪਣੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੀਏ। ਦੂਸਰਾ, ਅੱਜ ਸਾਡੇ ਪ੍ਰਧਾਨ, ਪੰਜਾਬ ਪ੍ਰਧਾਨ ਜੀ ਤੇ ਹੋਰ ਅਹੁਦੇਮਾਨ ਜਿਹੜੇ ਆਏ ਨੇ, ਉਹਨਾਂ ਦਾ ਮੈਂ ਦਿਲੋਂ ਤਹਿ ਸ਼ੁਕਰੀਆ ਕਰਦਾ ਵਾਂ। ਪਲੱਸ ਅੱਜ ਜਿਹੜਾ ਵੀ ਇੱਥੇ ਹੋਰ ਆਪਣੇ ਸਾਡੇ ਨਾਲ ਹੋਰ ਵੀ ਸੰਗਠਨਾਂ ਜੁੜੀਆਂ ਨੇ ਤੇ ਜਿਨ੍ਹਾਂ ਨੇ ਸਹਿਯੋਗ ਦੇਣ ਵਾਸਤੇ ਵੀ ਆਏ ਨੇ ਸਾਡੇ ਨਾਲ, ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਗੁਜ਼ਾਰ ਹੈ। ਬਾਕੀ ਆਉਣ ਵਾਲੇ ਟਾਈਮ ਤੇ ਅਸੀਂ ਆਪਣਾ ਸਾਰੇ ਮਿਲ ਕੇ ਇੱਕ ਸਮਾਜ ਨੂੰ ਔਰ ਆਪਣੇ ਬਜਰੰਗ ਦਲ ਦੇ ਨਾਲ ਜੁੜ ਕੇ ਕੰਮ ਕਰਾਂਗੇ।
ਮੈਂ ਦੱਸ ਦਿਓ ਅੱਜ ਦੇ ਬਾਰੇ।
ਹਾਂ, ਮੈਂ ਪਿਆਰਾ ਸਿੰਘ ਗੁਰਦਾਸਪੁਰ ਤੋਂ ਬਿਲੋਂਗ ਕਰਦਾ। ਸਭ ਤੋਂ ਪਹਿਲਾਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਬਣਾਇਆ ਨਾਰਾ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਉਹਨਾਂ ਦੇ ਚਰਨਾਂ 'ਚ ਅਰਜ਼ ਵੰਦਨਾ ਕਰਦਾ, ਜੋ ਪੰਜਾਬ ਪ੍ਰਧਾਨ ਬਜਰੰਗ ਦਲ ਵੱਲ ਦੀ ਤਰਫ ਤੋਂ ਸਾਡੇ ਪੰਜਾਬ ਪ੍ਰਧਾਨ, ਉਹਨਾਂ ਦੇ ਨਾਲ ਆਏ ਹੋਏ ਅਹੁਦੇਦਾਰ ਸਾਹਿਬਾਨ ਜੀ ਨੇ ਜੋ ਸਾਡੇ 'ਚ ਕੋਈ ਲਿਆਕਤ ਵੇਖ ਕੇ, ਕੋਈ ਸਾਡੇ 'ਚ ਬਖੂਬੀ ਵੇਖ ਕੇ ਮੈਨੂੰ ਜੋ ਵਾਈਸ ਪ੍ਰੈਜ਼ੀਡੈਂਟ ਗੁਰਦਾਸਪੁਰ ਦੀ ਜ਼ਿੰਮੇਵਾਰੀ ਸੌਂਪੀ ਆ, ਮੈਂ ਆਈ ਹੋਈ ਟੀਮ ਦਾ ਧੰਨਵਾਦ ਕਰਦਾ। ਮੈਂ ਇੰਨੇ ਜੋਗਾ ਤਾਂ ਨਹੀਂ ਹੈਗਾ ਜਿੰਨੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਆ। ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ, ਵਿਸ਼ਵਾਸ ਦਿਵਾਉਣਾ ਦਲ ਨੂੰ, ਦਲ ਦੇ ਅਹੁਦੇਦਾਰਾਂ ਨੂੰ ਤੇ ਤਨਦੇਹੀ ਨਾਲ ਮੈਂ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗਾ। ਸਮੇਂ-ਸਮੇਂ ਤੇ ਜੋ ਸਾਡੇ ਪ੍ਰੈਜ਼ੀਡੈਂਟ ਸਾਹਿਬ, ਜ਼ਿਲ੍ਹਾ ਪ੍ਰਧਾਨ ਜੋ ਹੁਕਮ ਕਰਨਗੇ, ਰਾਤ ਹੋਵੇ ਦਿਨ ਹੋਵੇ, ਚਟਾਨ ਵਾਂਗ ਉਹਨਾਂ ਦੇ ਨਾਲ ਖੜਾਂਗਾ। ਇੰਨਾ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।